ਬਜ਼ੁਰਗ ਹਮ ਉਮਰ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭੀਮ, ਜੈ ਭਾਰਤ। ਮੇਰੀ ਗੱਲ ਇੱਥੇ ਬੈਠਿਆਂ ਦੇ ਇੱਕ ਲੱਖ ਬੰਦੇ ਤੱਕ ਜਾਵੇ ਤਾਂ ਆਪਣੇ ਫੋਨ ਜਿਹੜੇ ਫੇਸਬੁੱਕ ਯੂਜ਼ ਕਰਦੇ ਆ, ਉਹ ਤੁਰੰਤ ਲਾਈਵ ਤੇ ਲਾਓ, ਆਪਣਾ ਰਿਕਾਰਡਿੰਗ ਤੇ ਲਾਓ, ਲਾਈਵ ਤੇ ਲਾਓ ਔਰ ਉਹਨੂੰ ਪਾਓ ਜਿੱਥੇ ਪਾ ਸਕਦੇ। ਜੇ ਇੱਥੇ ਰਹਿ ਗਈ ਤਾਂ ਇੱਥੇ ਹੀ ਰਹਿ ਜਾਣੀ ਹੈ। ਸਾਰੇ ਹੀ ਫੋਨ ਆਪਣਾ ਜ਼ਰੂਰ ਲਾਓ, ਬੇਨਤੀ ਹੈ, ਜਿੰਨੇ ਲਾ ਸਕਦੇ। ਰਾਹੁਲ ਗਾਂਧੀ ਕਾਂਗਰਸ ਦਾ ਫਰਜ਼ੰਦ, ਜਿਹਦੇ ਇਟਲੀ ਨਾਨਕੇ ਆ, ਉਹ ਕੱਲ ਬਿਆਨ ਦਿੰਦਾ ਕਿ ਕਾਂਸ਼ੀ ਰਾਮ ਸਾਹਿਬ is nothing. Rahul Gandhi Congress ਦਾ ਸਰਵੇ ਸਰਵਾ, ਜਿਸ ਦੇ ਇਟਲੀ ਨਾਨਕੇ ਆ, ਉਹ ਬਿਆਨ ਦਿੰਦਾ ਕਿ ਸਾਹਿਬ ਕਾਂਸ਼ੀ ਰਾਮ ਬਾਰੇ ਗਲਤ ਬੋਲਦਾ ਕਿ ਸਾਹਿਬ ਕਾਂਸ਼ੀ ਰਾਮ is nothing. Rahul Gandhi ਤੇ ਰਾਹੁਲ ਗਾਂਧੀ ਦੀ ਕਾਂਗਰਸ ਦਾ ਬਾਪੂ ਮਹਾਤਮਾ ਮੋਹਨਦਾਸ ਕਰਮਚੰਦ ਗਾਂਧੀ ਜਦੋਂ ਜਿਉਂਦਾ ਸੀ ਤਾਂ ਬਾਬਾ ਸਾਹਿਬ ਅੰਬੇਡਕਰ ਬਾਰੇ ਇਹ ਕਾਂਗਰਸ ਕਹਿੰਦੀ ਸੀ, ਗਲਤ ਬੋਲਦੀ ਸੀ ਬਾਬਾ ਸਾਹਿਬ ਅੰਬੇਡਕਰ ਬਾਰੇ ਕਿ ਬਾਬਾ ਸਾਹਿਬ ਅੰਬੇਡਕਰ is nothing. Delhi ਦੀ ਗੋਲਮੇਜ, ਲੰਡਨ ਦੀ ਗੋਲਮੇਜ ਕਾਨਫਰੰਸ ਦੇ ਵਿੱਚ ਗਾਂਧੀ ਨੇ ਕਿਹਾ ਸੀ ਅੰਗਰੇਜ਼ਾਂ ਨੂੰ, ਮੋਹਨਦਾਸ ਕਰਮਚੰਦ ਗਾਂਧੀ ਨੇ, ਕਿ ਅੰਬੇਡਕਰ ਸਾਹਿਬ ਨੂੰ ਗੋਲਮੇਜ ਕਾਨਫਰੰਸ ਦੇ ਵਿੱਚ ਨਾ ਬਿਠਾਓ, Ambedkar is nothing. Baba Saheb Ambedkar ਜਦੋਂ ਪਾਰਲੀਮੈਂਟ ਦੇ ਵਿੱਚ ਵੜਨਾ ਸੀ, ਇਸੇ ਹੀ ਕਾਂਗਰਸ ਨੇ ਕਿਹਾ ਸੀ ਕਿ ਪਾਰਲੀਮੈਂਟ ਦੇ ਤਾਕੀਆਂ ਦਰਵਾਜ਼ੇ ਹੀ ਨਹੀਂ, ਰੋਸ਼ਨਦਾਨ ਵੀ ਬੰਦ ਕਰ ਦਿੱਤੇ ਆ। ਅੰਬੇਡਕਰ you are nothing, ਤੇਰੀ ਹਵਾ ਵੀ ਅੰਦਰ ਵੜ ਨਹੀਂ ਸਕਦੀ। ਜਿਹੜੀ ਗੱਲ ਕਾਂਗਰਸ ਦਾ ਮਹਾਤਮਾ ਗਾਂਧੀ ਬਾਬਾ ਸਾਹਿਬ ਅੰਬੇਡਕਰ ਬਾਰੇ ਕਹਿੰਦਾ ਸੀ, ਉਹੀ ਗੱਲ ਅੱਜ ਇਟਲੀ ਵਾਲਿਆਂ ਦਾ ਦੋਹਤਾ ਭਾਂਜਾ ਬੀਬੀ ਸੋਨੀਆ ਦਾ ਬੇਟਾ ਸ਼੍ਰੀ ਰਾਹੁਲ ਗਾਂਧੀ ਸਾਹਿਬ ਕਾਂਸ਼ੀ ਰਾਮ ਜੀ ਬਾਰੇ ਅਪਸ਼ਬਦ ਬੋਲ ਰਿਹਾ। ਕਾਂਗਰਸ ਜਿਸ ਨੇ ਬਾਬਾ ਸਾਹਿਬ ਅੰਬੇਡਕਰ ਨੂੰ ਖੂਨ ਦੇ ਹੰਝੂ ਰਵਾਇਆ, ਜਦੋਂ ਕਾਂਗਰਸ ਗੱਦੀ ਤੋਂ ਬਾਹਰ ਹੋਈ, ਹਾਥੀ ਜਿੱਤਿਆ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਕਾਂਗਰਸ ਨੇ ਭਾਰਤ ਰਤਨ ਦਾ ਵੀ ਖਿਤਾਬ ਨਹੀਂ ਸੀ ਦਿੱਤਾ। ਕਾਂਗਰਸ ਕਹਿੰਦੀ ਸੀ ਬਾਬਾ ਸਾਹਿਬ ਅੰਬੇਡਕਰ is nothing. ਅੱਜ ਪੂਰੇ ਦੇਸ਼ ਵਿੱਚ ਰਾਹੁਲ ਗਾਂਧੀ ਕਾਂਗਰਸ ਦਾ ਸਰਵੇ ਸਰਵਾ ਇਹ ਗੱਲ ਕਰ ਰਿਹਾ ਕਿ ਸਾਹਿਬ ਕਾਂਸ਼ੀ ਰਾਮ is nothing. ਇਹਨਾਂ ਦੇ ਖੋਪੜ ਵਿੱਚ, ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਗੁਰੂਆਂ ਮਹਾਪੁਰਸ਼ਾਂ ਦਾ ਸਨਮਾਨ ਨਹੀਂ ਸੀ। ਕਾਂਗਰਸ ਦੇ ਖੋਪੜ ਵਿੱਚ ਕਦੀ ਵੀ ਬਹੁਜਨ ਸਮਾਜ ਦਾ ਮਾਨ ਸਨਮਾਨ ਨਹੀਂ ਸੀ। ਯਾਦ ਕਰੋ, ਜਦੋਂ ਸਾਡਾ ਸਮਝੌਤਾ ਪਿਛਲੇ ਦੋ ਸਾਲ ਪਹਿਲਾਂ ਵੋਟਾਂ ਤੋਂ ਪਹਿਲਾਂ ਹੋਇਆ, ਸ਼੍ਰੀ ਚਮਕੌਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਇਹ ਦੋਨੋਂ ਸੀਟਾਂ ਤੇ ਹਾਥੀ ਲੜਿਆ। ਕਾਂਗਰਸ ਨੇ ਬਿਆਨ ਦਿੱਤਾ ਸੀ, ਅਕਾਲੀ ਦਲ ਨੂੰ ਸਲਾਹ ਦਿੱਤੀ ਸੀ ਕਿ ਇਹ ਪਵਿੱਤਰ ਤੇ ਪੰਥਕ ਸੀਟਾਂ ਦਲਤਾਂ ਨੂੰ ਕਿਉਂ ਦੇ ਦਿੱਤੀਆਂ, ਦਲਿਤ is nothing. ਦੋ ਸਾਲ ਪਹਿਲਾਂ ਕਾਂਗਰਸ ਬੋਲੀ ਸੀ ਕਿ ਦਲਿਤ is nothing, ਇਹਨਾਂ ਨੂੰ ਪਵਿੱਤਰ ਤੇ ਪੰਥਕ ਸੀਟਾਂ ਕਿਉਂ ਦੇ ਦਿੱਤੀਆਂ। ਜਦੋਂ ਦਲਤਾਂ ਦਾ ਮੁੱਖ ਮੰਤਰੀ ਬਣਿਆ, ਜਿਹਦੀ ਅੱਜ ਜਗਬਾਣੀ ਵਿੱਚ ਇੰਟਰਵਿਊ ਛਪੀ ਆ, ਹਾਥੀ ਨੂੰ ਰੋਕਣ ਲਈ ਕਾਂਗਰਸ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਹਾਥੀ ਅਸੀਂ ਖੜਾ ਕੀਤਾ ਸੀ, ਉਹਨੂੰ ਰੋਕਣ ਲਈ ਦਲਿਤ ਮੁੱਖ ਮੰਤਰੀ ਲਾਇਆ। ਕਾਂਗਰਸ ਹਾਰੀ ਔਰ ਜਿਹੜਾ ਦਲਿਤ ਮੁੱਖ ਮੰਤਰੀ ਲਾਇਆ ਉਹ ਫਗਵਾੜੇ ਮੇਰੇ ਕੋਲੇ ਗੇੜੇ ਮਾਰਦਾ ਰਿਹਾ ਗੜੀ ਨੂੰ ਹਰਾਉਣ ਲਈ। ਕਦੀ ਦਸ ਕਰੋੜ ਕਿਸੇ ਨੂੰ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਕਦੀ ਦੋ ਕਰੋੜ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਕਦੀ ਕਿਸੇ ਨੂੰ ਪੱਚੀ ਲੱਖ ਦੇ ਕੇ ਗਿਆ, ਗੜੀ ਨੂੰ ਹਰਾਓ, ਗੜੀ is nothing. ਤੇ ਫਗਵਾੜੇ ਦੀ ਯੂਨੀਵਰਸਿਟੀ ਵਿੱਚ ਮੁਜਰਾ ਕਰਕੇ ਗਿਆ ਦਲਿਤ ਮੁੱਖ ਮੰਤਰੀ, ਮੁਜਰਾ।
ਮੁਜਰਾ ਕਰਕੇ ਗਿਆ, ਕਹਿੰਦਾ ਸੀ Garhi is nothing, Dalit is nothing. ਜਿਹੜਾ ਕਾਂਗਰਸ ਨੇ ਦਲਿਤ ਮੁੱਖ ਮੰਤਰੀ ਲਾਇਆ ਸੀ, ਤੁਸੀਂ ਕਹਿੰਦੇ ਸੀ ਇਹ ਸਾਡੇ ਵਾਲਾ, ਕਰਤਾਰਪੁਰ ਦੇ ਡੇਰਿਆਂ ਵਿੱਚ ਭੁੰਜੇ ਸੌਂਦਾ ਰਿਹਾ, ਗਲੀ ਗਲੀ ਬੋਰਡ ਲਵਾਏ ਮੈਂ ਤੁਹਾਡੇ ਵਾਲਾ। ਅੱਜ ਉਹ ਅਖਬਾਰ ਦੇ ਵਿੱਚ ਲਿਖਦਾ ਆ ਕਿ ਮੈਂ ਰਾਮ ਭਗਤ ਹਾਂ। ਅੱਜ ਉਹ ਅਖਬਾਰ 'ਚ ਇੱਕ ਇੱਕ ਲਾਈਨ ਵੀ ਲਿਖਦਾ ਨਹੀਂ, ਐਡੀ ਬੜੀ ਇੰਟਰਵਿਊ ਲੱਗੀ ਅਖਬਾਰ 'ਚ। ਅਖਬਾਰ ਲੈ ਕੇ ਆਇਆ ਮੈਂ ਗੱਡੀ ਦੇ ਵਿੱਚੋਂ ਚੱਕ ਕੇ, ਐਡੀ ਬੜੀ ਜਗਬਾਣੀ 'ਚ ਇੰਟਰਵਿਊ ਲੱਗੀ, ਇੱਕ ਵੀ ਲਾਈਨ ਨਹੀਂ ਲਿਖੀ ਕਿ ਮੈਂ ਰਵਿਦਾਸ ਭਗਤ ਹਾਂ। ਤੇ ਸਾਡੇ ਵਾਲੇ ਕਹੀ ਜਾਂਦੇ ਸਾਡੇ ਵਾਲਾ, ਉਹ ਕਹੀ ਜਾਂਦੇ ਸਾਡੇ ਵਾਲਾ। ਜਿੰਨਾ ਚਿਰ ਮੁੱਖ ਐਮਐਲਏ ਰਿਹਾ, ਮੰਤਰੀ ਰਿਹਾ, ਕਾਂਗਰਸ ਦੇ ਖੂਨ ਵਿੱਚ ਹੈ, ਦਲਿਤਾਂ ਬਾਰੇ ਸੋਚ ਹੈ ਕਾਂਗਰਸ ਦੀ, ਦਲਿਤ is nothing. ਤੇ ਮੇਰੀ ਇਹ ਕਹਾਣੀ ਸੁਣਾਉਣ ਦਾ ਮਤਲਬ ਕੀ ਹੈ ਤੁਹਾਨੂੰ? ਕਾਂਗਰਸ ਜਦੋਂ ਇਹੀ ਜਿਹੜਾ ਅੱਜ ਚੰਨੀ ਆਪਣੇ ਆਪ ਨੂੰ ਅਜੀਤ ਅਖਬਾਰ 'ਚ ਕਹਿ ਰਿਹਾ ਕਿ ਮੈਂ ਰਾਮ ਭਗਤ ਹੈ, ਹੋਣਾ ਚਾਹੀਦਾ, ਧਰਮਾਂ ਦਾ ਸਾਰਿਆਂ ਦਾ ਸਤਿਕਾਰ ਹੈ, ਹੋਣਾ ਚਾਹੀਦਾ, ਕਿਸੇ ਨੂੰ ਵੀ ਹੋਣਾ ਚਾਹੀਦਾ, ਲੇਕਿਨ ਦਲਿਤ ਸਮਾਜ ਨੂੰ ਮੂਰਖ ਬਣਾ ਕੇ ਨਹੀਂ, ਦਲਿਤ ਸਮਾਜ ਨੂੰ ਗੁੰਮਰਾਹ ਕਰਕੇ ਨਹੀਂ। ਔਰ ਇਸੇ ਹੀ ਕਾਂਗਰਸ ਨੇ ਜਦੋਂ ਕਾਂਗਰਸ ਹਾਰ ਗਈ ਸੀ, ਕਾਂਗਰਸ ਨੇ ਬਿਆਨ ਲਾਇਆ ਸੀ ਕਿ ਉਹ ਹਾਰੇ, ਕਹਿੰਦੇ ਪੈਰਾਂ ਦੀਆਂ ਜੁੱਤੀਆਂ ਸਿਰ ਤੇ ਬਿਠਾ ਲਈਆਂ ਤਾਂ ਹਾਰੇ। ਇਹ ਦਲਿਤ is nothing, ਇਹ ਮੁੱਖ ਮੰਤਰੀ ਕਿਉਂ ਬਣਾਇਆ? ਕਾਂਗਰਸੀ ਕਹਿਣ ਲੱਗ ਪਏ ਸੀ। ਕਿੰਨਿਆਂ ਨੂੰ ਪਤਾ ਇਸ ਗੱਲ ਦਾ ਕਿ ਦਲਿਤ ਪੈਰਾਂ ਦੀਆਂ ਜੁੱਤੀਆਂ ਕਿਹਾ ਇਹਨਾਂ ਨੇ? ਇਹਨਾਂ ਦੀ ਨਜ਼ਰ 'ਚ, ਕਾਂਗਰਸ ਦੀ ਨਜ਼ਰ 'ਚ ਅੱਜ ਵੀ ਦਲਿਤ is nothing. ਇਹਨਾਂ ਨੇ ਅੱਜ ਅੱਜ ਕਾਂਗਰਸ ਨੇ ਬਿਆਨ ਲਾਇਆ, ਸ਼੍ਰੀ ਰਾਹੁਲ ਗਾਂਧੀ ਜੀ ਨੇ ਬਿਆਨ ਲਾਇਆ, ਜਦੇ ਇਟਲੀ ਨਾਨਕੇ ਆ ਕਿ ਸਭ ਕਾਂਸ਼ੀਰਾਮ is nothing. ਤੇ ਅਨੰਦਪੁਰ ਸਾਹਿਬ ਦੀ ਲੋਕ ਸਭਾ, ਪੂਰਾ ਪੰਜਾਬ ਦਾ ਦਲਿਤ ਭਾਈਚਾਰਾ, ਸਾਹਿਬ ਕਾਂਸ਼ੀ ਰਾਮ ਦੇ ਚੇਲੇ, ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਇਹ ਜਿਹੜੀ ਗੱਲ ਕਾਂਗਰਸ ਨੇ ਕਹੀ ਆ ਕਿ ਦਲਿਤ is nothing, ਇਹ ਬਾਬਾ ਸਾਹਿਬ ਅੰਬੇਡਕਰ ਬਾਰੇ ਕਹੀ ਆ, ਕਿਉਂਕਿ ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ। ਕਾਂਸ਼ੀ ਰਾਹੁਲ ਗਾਂਧੀ ਜੀ ਨੇ ਇਹ ਅਪਮਾਨ ਸਾਹਿਬ ਕਾਂਸ਼ੀ ਰਾਮ ਜੀ ਦਾ ਨਹੀਂ ਕੀਤਾ, ਇਹ ਅਪਮਾਨ ਬਾਬਾ ਸਾਹਿਬ ਅੰਬੇਡਕਰ ਦਾ ਕੀਤਾ ਆ, ਸਮੁੱਚੀ ਬਹੁਜਨ ਕੌਮ ਦਾ ਕੀਤਾ ਆ, ਜਿਨ੍ਹਾਂ ਨੇ ਲੜਾਈ, ਜਿਨ੍ਹਾਂ ਦੀ ਲੜਾਈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਲੜਦੇ ਰਹੇ ਕਿ ਐਸਾ ਚਾਹੋ, ਜਿਨ੍ਹਾਂ ਬਾਰੇ ਗੁਰੂ ਰਵਿਦਾਸ ਮਹਾਰਾਜ ਲੜਾਈ ਲੜਦੇ ਰਹੇ, ਨੀਚੋ ਊਚ ਕਰੇ ਮੇਰਾ ਗੋਵਿੰਦ। ਤੇ ਕਾਂਗਰਸ ਕਹਿੰਦੀ ਆ ਇਹ ਜਿਹਨਾਂ ਨੂੰ ਉੱਚੇ ਕਰਨਾ ਇਹ ਨਥਿੰਗ, ਇਹਨਾਂ ਨੂੰ ਉੱਚੇ ਨਹੀਂ ਹੋਣਾ ਚਾਹੀਦਾ। ਕਾਂਗਰਸ ਕਹਿੰਦੀ ਆ ਜਿਨ੍ਹਾਂ ਨੂੰ ਗੁਰੂ ਰਵਿਦਾਸ ਮਹਾਰਾਜ ਉੱਚੇ ਕਰਨਾ ਚਾਹੁੰਦਾ, ਕਾਂਗਰਸ ਕਹਿੰਦੀ ਹੈ ਨਥਿੰਗ, ਇਹਨਾਂ ਨੂੰ ਤਾਂ ਦੇਖੋ ਹੀ ਨਾ। ਅੱਜ ਦੇ ਦਿਨ ਮੈਂ ਤੁਹਾਡੇ ਦਰ ਤੇ ਆਇਆ, ਅੱਜ ਦੇ ਦਿਨ ਮੈਂ ਬਹੁਜਨ ਸਮਾਜ ਦੇ ਚਰਨਾਂ ਵਿੱਚ ਆਇਆ, ਮੈਂ ਦਲਿਤ ਸਮਾਜ ਦੇ ਚਰਨਾਂ ਵਿੱਚ ਆਇਆ ਕਿ ਜਿਹੜੀ ਰਾਜ ਭਾਗ ਦੀ ਗੱਲ ਗੁਰੂ ਰਵਿਦਾਸ ਮਹਾਰਾਜ ਕਰਦੇ ਸੀ, ਉਹੀ ਗੱਲ ਕਲਗੀ ਦਲਿਤ ਦੇ ਸਿਰ ਤੇ ਲਾ ਕੇ ਦਸ਼ਮੇਸ਼ ਪਿਤਾ ਵੀ ਕਰਦੇ ਸੀ, ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ, ਕਿ ਦਲਿਤ ਨੂੰ ਪਾਤਸ਼ਾਹੀ ਮਿਲਣੀ ਚਾਹੀਦੀ ਆ, ਗਰੀਬ ਨੂੰ ਪਾਤਸ਼ਾਹੀ ਮਿਲਣੀ ਚਾਹੀਦੀ ਆ। ਪਰ ਕਾਂਗਰਸ ਕਹਿੰਦੀ ਆ ਦਲਿਤ is nothing, ਗਰੀਬ ਸਿੱਖ is nothing. ਔਰ ਕਾਂਗਰਸ ਦਾ ਹੱਥ ਠੋਕਾ ਬਣਿਆ ਪੰਜਾਬ ਦੇ ਵਿੱਚ ਚੰਨੀ, ਕਾਂਗਰਸ ਦਾ ਹੱਥ ਠੋਕਾ ਬਣਿਆ ਚੰਨੀ, ਜਿਹੜਾ ਬਹੁਜਨਾਂ ਦੀ ਲੰਕਾ ਫੂਕਣਾ ਚਾਹੁੰਦਾ ਆ, ਦਲਿਤ ਸਮਾਜ ਦੀ ਲੰਕਾ ਫੂਕਣਾ ਚਾਹੁੰਦਾ ਆ ਤੇ ਵਿਭੀਸ਼ਣ ਦਾ ਰੋਲ ਅਦਾ ਕਰ ਰਿਹਾ। ਤੇ ਦੱਸੋ ਬਈ, ਆਪਣਾ ਰਾਜ ਫੂਕ ਹੋਣ ਦੇਣਾ ਕਿ ਨਹੀਂ ਫੂਕ ਹੋਣ ਦੇਣਾ? ਬਚਾਉਣਾ ਹੈ ਕਿ ਨਹੀਂ ਬਚਾਉਣਾ? ਜੇ ਬਚਾਉਣਾ ਆਪਣਾ ਰਾਜ ਤੇ ਅਨੰਦਪੁਰ ਸਾਹਿਬ ਦੀ ਧਰਤੀ ਗੜ੍ਹਸ਼ੰਕਰ ਗੁਰੂ ਰਵਿਦਾਸ ਮਹਾਰਾਜ ਬੈਠੇ ਆ, ਅਨੰਦਪੁਰ ਸਾਹਿਬ ਦੀ ਧਰਤੀ ਦਸ਼ਮੇਸ਼ ਪਿਤਾ ਬੈਠੇ ਆ, ਦੋਨੋਂ ਹੀ ਕਹਿੰਦੇ ਸੀ ਗਰੀਬਾਂ ਦਾ ਰਾਜ ਆਉਣਾ ਚਾਹੀਦਾ। ਤੇ ਦੱਸੋ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਸ ਵਾਰੀ ਕੋਈ ਗਰੀਬ ਜਿੱਤਣਾ ਚਾਹੀਦਾ ਕਿ ਨਹੀਂ ਜਿੱਤਣਾ ਚਾਹੀਦਾ?
ਗੜੀ ਸਾਹਿਬ ਸੰਘਰਸ਼ ਕਰੋ,
ਹਮ ਤੁਹਾਰੇ ਸਾਥ ਹੈ।
ਗੜੀ ਸਾਹਿਬ ਸੰਘਰਸ਼ ਕਰੋ,
ਹਮ ਤੁਹਾਰੇ ਸਾਥ ਹੈ।